ਸਤਿ ਸ੍ਰੀ ਅਕਾਲ ਪੰਜਾਬੀਓ, ਦੇਖੋ ਮੇਲਾ ਲੱਗਿਆ ਹੋਇਆ ਪੰਪ ਤੇ। ਪੰਜਾਬੀਓ, ਇਹ ਆ ਨਾਭਾ ਰੋਡ, ਪਿੰਡ ਭੱਦਲ ਥੂਹਾ ਦਾ ਪੈਟਰੋਲ ਪੰਪ। ਪੂਰੀ ਭੀੜ ਲੱਗੀ ਹੋਈ ਆ। ਜਿਹੜਾ ਅਮਿਤ ਸ਼ਾਹ ਨੇ ਕਾਨੂੰਨ ਲਾਗੂ ਕੀਤੇ ਨੇ, ਉਹ ਉਹਦੇ ਕਰਕੇ ਟਰੱਕਾਂ ਵਾਲੇ ਵੀਰਾਂ ਲਈ ਕਾਨੂੰਨ ਲਾਗੂ ਕੀਤੇ ਨੇ। ਤੇਲ ਦੀ ਕਹਿੰਦੇ ਦਿੱਕਤ ਆ ਜਾਣੀ ਆ, ਟੈਂਕੀਆਂ ਫੁੱਲ ਕਰਾ ਰਹੇ ਨੇ ਪੰਜਾਬੀ ਭਰਾ। ਪਿੰਡ ਭੱਦਲ ਥੂਹਾ, ਨਾਭਾ ਰੋਡ, ਪੈਟਰੋਲ ਪੰਪ, ਦੇਖੋ ਭੀੜ ਲੱਗੀ ਹੋਈ।
ਗੁਰੂ ਰਾਮਦਾਸ।
ਗੁਰੂ ਰਾਮਦਾਸ ਪੈਟਰੋਲ ਪੰਪ, ਪਿੰਡ ਭੱਦਲ ਥੂਹਾ। ਅਮਿਤ ਸ਼ਾਹ ਵੱਲੋਂ ਜਿਹੜੇ ਕਾਨੂੰਨ ਲਾਗੂ ਕੀਤੇ ਗਏ ਨੇ, ਉਹਨਾਂ ਕਰਕੇ ਤੇਲ ਦੀ ਦਿੱਕਤ ਪਰੇਸ਼ਾਨੀ ਆ ਜਾਣੀ ਆ। ਆਪਣੀਆਂ ਆਪਣੀਆਂ ਟੈਂਕੀਆਂ ਫੁੱਲ ਕਰਾਉਣ ਲੱਗੇ ਨੇ ਪੰਜਾਬੀ। ਦੇਖੋ ਭਰਾਵੋ, ਪਿੰਡ ਭੱਦਲ ਥੂਹਾ, ਨਾਭਾ ਰੋਡ, ਅਮਲੋਹ। ਪੈਟਰੋਲ ਕਹਿੰਦੇ ਕਿ ਦੋ ਤਿੰਨ ਦਿਨ ਮਿਲਣਾ ਨਹੀਂ, ਹੋ ਸਕਦਾ ਹਫਤਾ। ਦੇਖੋ ਕੀ ਬਣਦਾ। ਪੈਟਰੋਲ ਬਿਨਾਂ ਸਾਰੇ ਕੰਮਕਾਰ ਠੱਪ ਨੇ, ਆਵਾਜਾਈ ਸਾਰਾ ਕੰਮ ਹੀ ਪੈਟਰੋਲ ਦੇ ਸਿਰ ਤੇ ਚੱਲਦਾ। ਦੇਖੋ ਜੀ ਭੀੜ ਲੱਗੀ ਹੋਈ, ਗੱਡੀਆਂ ਦੀ ਲਾਈਨਾਂ ਲੱਗੀਆਂ ਪਈਆਂ ਨੇ। ਪੈਟਰੋਲ ਦੀ ਦਿੱਕਤ ਨੂੰ ਦੇਖਦੇ ਹੋਏ ਡੀਜ਼ਲ, ਪੈਟਰੋਲ ਸਾਰੇ ਪੰਪਾਂ ਤੇ ਲਾਈਨਾਂ ਲੱਗੀਆਂ ਪਈਆਂ ਨੇ। ਕਹਿੰਦੇ ਜਿਹੜੇ ਸੈਂਟਰ ਸਰਕਾਰ ਵੱਲੋਂ ਕਾਨੂੰਨ ਲਾਗੂ ਕੀਤੇ ਨੇ ਟਰੱਕਾਂ ਵਾਲੇ ਵੀਰਾਂ ਲਈ ਐਕਸੀਡੈਂਟ ਕੇਸ ਬਾਰੇ, ਉਹਨੂੰ ਦੇਖਦੇ ਹੋਏ ਪੈਟਰੋਲ ਪੰਪਾਂ ਤੇ ਭਾਰੀ ਕਿੱਲਤ ਦਾ ਸਾਹਮਣਾ ਕਰਨਾ ਪੈ ਰਿਹਾ। ਪੰਪਾਂ ਤੇ ਤੇਲ ਖਤਮ ਹੋਣ ਜਾ ਰਿਹਾ। ਆਪਣੀਆਂ ਆਪਣੀਆਂ ਟੈਂਕੀਆਂ ਫੁੱਲ ਕਰਾਉਣ ਲੱਗੇ ਹੋਏ ਨੇ। ਪਿੰਡ ਭੱਦਲ ਥੂਹਾ, ਨਾਭਾ ਰੋਡ, ਅਮਲੋਹ। ਲੈ ਉਹ ਭਾਈ, ਇਹ ਆ ਸਾਡਾ ਮਿਸਤਰੀ। ਹਾਂ ਜੀ, ਕੀ ਗੱਲਬਾਤ ਹੋ ਰਹੀ ਆ ਇਹ?
ਗੱਲਬਾਤ ਭਰਾਵਾ ਇਦਾਂ ਏ, ਹੜਤਾਲ ਹੋ ਗਈ ਆ।
ਹੈ?
ਹੜਤਾਲ ਹੋ ਰਹੀ ਹੈ ਜੀ ਇਹ।
ਅੱਛਾ ਜੀ।
ਡਰਾਈਵਰ ਵੀਰਾਂ ਦੇ ਮੂੰਹ ਤੋਂ।
ਉਹ ਜਿਹੜੇ ਕਾਨੂੰਨ ਲਾਗੂ ਕੀਤੇ ਨੇ?
ਹਾਂਜੀ ਹਾਂਜੀ।
ਹਾਂਜੀ, ਦੇਖੋ ਭਰਾਵੋ, ਪੂਰੀ ਭੀੜ ਲੱਗੀ ਆ ਸਾਰੇ ਪੰਪਾਂ ਤੇ। ਤੇਲ ਖਤਮ ਹੋ ਜਾਣਾ, ਆਪਣੀਆਂ ਆਪਣੀਆਂ ਟੈਂਕੀਆਂ ਫੁੱਲ ਕਰਾ ਲਓ। ਇਹ ਨਾ ਕਿ ਹੋ ਸਕਦਾ ਪੰਦਰਾਂ ਦਿਨ, ਕਿੰਨੇ ਦਿਨ ਲੰਘਣਗੇ ਆਪਾਂ ਕਹਿ ਨਹੀਂ ਸਕਦੇ। ਆਪਣੀਆਂ ਆਪਣੀਆਂ ਟੈਂਕੀਆਂ ਫੁੱਲ ਕਰਾ ਲਓ ਭਰਾਵੋ। ਭੱਦਲ ਥੂਹਾ ਅਮਲੋਹ, ਨਾਭਾ ਰੋਡ ਅਮਲੋਹ। ਪੰਪ ਪੰਪ ਤੇ ਪੂਰੀ ਭੀੜ ਲੱਗੀ ਹੈ ਜੀ। ਦੇਖੋ ਲਾਈਨਾਂ ਲੱਗੀ। ਸ੍ਰੀ ਗੁਰੂ ਰਾਮਦਾਸ ਪੈਟਰੋਲ ਪੰਪ, ਇਹ ਰੋਡ ਅਮਲੋਹ ਨੂੰ ਜਾਂਦਾ ਇਧਰੋਂ। ਆ ਨਾਭੇ ਤੋਂ ਆ ਰਿਹਾ, ਨਾਭਾ ਚਹਿਲ ਭਾਦਸੋਂ। ਪੈਟਰੋਲ ਪੰਪ ਤੇ ਪੂਰੀ ਭੀੜ ਲੱਗੀ ਹੈ ਜੀ। ਪੰਜਾਬੀਓ, ਕਹਿੰਦੇ ਤੇਲ ਦੀ ਕਿੱਲਤ ਆ ਰਹੀ ਆ, ਟੈਂਕੀਆਂ ਆਪਣੀਆਂ ਫੁੱਲ ਕਰਾ ਲਓ, ਪੈਟਰੋਲ ਪੰਪਾਂ ਦਾ ਤੇਲ ਨਹੀਂ ਮਿਲਣਾ ਕਹਿੰਦੇ। ਆ ਅਮਲੋਹ ਦਾ ਪੰਪ ਆ, ਭੀੜ ਲੱਗੀ ਹੈ, ਦੇਖੋ ਤੁਸੀਂ, ਟੈਂਕੀਆਂ ਭਰਾਉਣ ਲੱਗੇ ਹੋਏ ਨੇ। ਤੇਲ ਨਹੀਂ ਮਿਲਣਾ ਕਹਿੰਦੇ, ਆਪਣੀਆਂ ਆਪਣੀਆਂ ਟੈਂਕੀਆਂ ਭਰਾ ਲਓ ਭਰਾਵੋ, ਬਾਅਦ ਚ ਤੁਹਾਨੂੰ ਪਰੇਸ਼ਾਨੀ ਆਊਗੀ। ਅਮਲੋਹ ਦਾ ਪੰਪ ਹੈ, ਗੋਬਿੰਦਗੜ੍ਹ ਰੋਡ, ਪੂਰਾ ਇਕੱਠ ਹੋਇਆ ਹੋਇਆ। ਆਪਣੀਆਂ ਆਪਣੀਆਂ ਟੈਂਕੀਆਂ ਫੁੱਲ ਕਰਾ ਲਓ ਭਰਾਵੋ, ਦੋ ਤਿੰਨ ਦਿਨ ਤੇਲ ਨਹੀਂ।